ਯਾ ਫਰੀਦ। ਬਾਬਾ ਫਰੀਦ ਦੇ ਕਦਮਾਂ ਵਿੱਚ ਸਭ ਤੋਂ ਪਹਿਲਾਂ ਮੱਥਾ ਟੇਕਿਆ। ਇੱਥੋਂ ਦੀ ਗੁਲਾਮੀ ਵੀ ਬਾਦਸ਼ਾਹੀ ਨਾਲੋਂ ਬਿਹਤਰ ਹੈ, ਇੱਥੇ ਦੇ ਨੌਕਰ ਲੱਗਣਾ ਵੀ ਬਾਦਸ਼ਾਹਾਂ ਨਾਲੋਂ ਬਿਹਤਰ ਹੈ। ਮੈਂ Election, ਸਿਆਸਤ, ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ ਕਹਿਣਾ, ਐ ਮੇਰੇ ਮਾਲਕਾ, ਕੋਈ ਚੰਗੇ ਹੀ ਭਾਗ ਲਿਖੇ ਸੀ ਜਿਹੜਾ ਇਸ ਦਰ ਦੀ ਗੁਲਾਮੀ ਅੱਜ ਮੱਥਾ ਟੇਕ ਕੇ, ਔਰ ਮੈਂ ਇਹ ਪ੍ਰਣ ਲਿਆ ਕਿ ਇਸ ਸ਼ਹਿਰ ਵਿੱਚ ਨੰਗੇ ਪੈਰੀ ਫਿਰਿਆ ਕਰੂੰਗਾ ਮੈਂ। ਇਹ ਐਡਾ ਮੁਕੱਦਸ ਸ਼ਹਿਰ ਆ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਰਪਾ ਕਰਕੇ ਆਪ ਗਏ ਪਾਕ ਪਟਨ, ਪਾਕ ਪਟਨ ਤੋਂ ਉਹਨਾਂ ਦੀ ਬਾਣੀ ਲੈ ਕੇ ਆਏ। ਅੱਜ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਜ਼ਿਆਦਾ ਬਾਣੀ ਬਾਬਾ ਫਰੀਦ ਜੀ ਦੀ ਆ। ਸੋ ਇਸ ਕਰਕੇ ਮੈਂ ਇੱਕ ਅਦਨਾ ਜਿਹਾ ਗੁਨਾਹਗਾਰ ਦੁਨੀਆਦਾਰ ਤੁਹਾਡੇ ਨਾਲੇ ਇਹਨਾਂ ਦਾ ਨੌਕਰ ਆ, ਤੇ ਨਾਲੇ ਕਹਿੰਦੇ ਦੋ ਤਾਰ ਸਰੰਗੀਆਂ ਦੀ, ਨਾਲੇ ਮੈਂ ਤੇਰੀ ਨੌਕਰ ਤੇ ਨਾਲੇ ਤੇਰਿਆਂ ਸੰਗੀਆਂ ਦੀ। ਤੇ ਮੈਂ ਇਹ ਵੀ ਕਵਾਂਗਾ, ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਣ ਹੀ ਭਰਿਆ ਮੈਂ ਫਿਰਾਂ, ਲੋਕ ਕਹੇ ਦਰਵੇਸ ਫਰੀਦਾ, ਲੋਕ ਕਹੇ ਦਰਵੇਸ, ਲੋਕ ਕਹੇ ਦਰਵੇਸ। ਫਰੀਦਾ ਐਸਾ ਹੋਏ ਰਹੋ, ਫਰੀਦਾ ਐਸਾ ਹੋਏ ਰਹੋ, ਜੈਸੇ ਕੱਖ ਮਸੀਤ, ਪੈਰਾਂ ਹੇਠ ਲਤਾੜੀਐ ਫਿਰ ਵੀ ਨਾ ਛਾੜੇ ਪ੍ਰੀਤ। ਬਹੁਤ ਸ਼ੁਕਰੀਆ।
ਹਜ਼ਰਤ ਜੀ, ਮੁਕਾਬਲੇ ਦਾ ਕਿਵੇਂ ਵੇਖੀਗਾ ਕਿ ਕਰਮਜੀਤ ਅਨਮੋਲ ਵੀ ਇੱਕ ਤੁਹਾਡੇ ਮੁਕਾਬਲੇ 'ਚ ਨੇ, ਹੋਰ ਵੀ ਲੱਗਦਾ ਵੀ ਕਲਾਕਾਰ ਆ ਸਕਦੇ ਨੇ, ਕਿਵੇਂ ਲੱਗਦਾ?
ਸਭ ਲਈ, ਸਭ ਲਈ ਦੁਆਵਾਂ। ਮੇਰਾ ਜਨਮ ਮੁਹੱਬਤ ਲਈ ਹੋਇਆ, ਮੁਕਾਬਲਿਆਂ ਲਈ ਨਹੀਂ ਹੋਇਆ, ਲੜਨ ਲਈ ਨਹੀਂ ਹੋਇਆ, ਨਫ਼ਰਤ ਲਈ ਨਹੀਂ ਹੋਇਆ। ਮੈਂ ਪਹਿਲਾਂ ਹੀ ਕਹਿਤਾ ਕਿ Faridkot ਦੀ ਗੁਲਾਮੀ ਵੀ ਬਾਦਸ਼ਾਹੀ ਨਾਲੋਂ ਬਿਹਤਰ ਹੈ। ਕਿਸੇ ਨਾਲ ਮੇਰੀ ਨਫ਼ਰਤ ਨਹੀਂ।
ਪਰ ਦੂਜੇ ਪਾਸੇ ਦੇਖੀਏ ਕਿਤੇ ਨਾ ਕਿਤੇ ਕਿਸਾਨ ਵਿਰੋਧ ਕਰ ਰਹੇ ਨੇ, ਕੀ ਲੱਗਦਾ ਕਿ Election ਦੇ ਵਿੱਚ ਕਿਤੇ ਨਾ ਕਿਤੇ ਦਿੱਕਤ ਸਾਨੂੰ ਆ ਸਕਦੀ ਆ ਕਿ ਜੇ ਕਿਸਾਨ ਵਿਰੋਧ ਕਰ ਰਹੇ?
ਹਾਂਜੀ, ਕਿਸਾਨਾਂ ਨੂੰ ਪਤਾ ਕਿ ਪਹਿਲੇ ਅੰਦੋਲਨ 'ਚ ਵੀ ਇਹ ਬੰਦਾ ਬੈਲੈਂਸਡ ਰਿਹਾ, ਐਤਕੀ ਵੀ ਬੈਲੈਂਸਡ ਰਿਹਾ। ਸਿੰਘੂ ਬਾਰਡਰ, ਟਿੱਕਰੀ ਬਾਰਡਰ, ਸਾਰੇ ਬਾਰਡਰ ਮੇਰੀ ਕਨਸਟੀਚੁਐਂਸੀ ਸੀ। ਭਾਵੇਂ ਮੈਨੂੰ ਝਿੜਕਾਂ ਮਾਰਨ, ਜੋ ਮਰਜ਼ੀ, ਮੈਂ ਲੰਗਰ ਲੈ ਕੇ ਚੱਲ ਜਾਂਦਾ ਸੀ। ਤੁਹਾਨੂੰ ਪਤਾ, ਇੱਕ ਵਾਰੀ ਮੈਂ ਗਿਆ, ਮੈਂ ਕਿਹਾ ਗਾਲਾਂ ਗੂਲਾਂ ਬਾਅਦ 'ਚ ਕੱਢਿਓ, ਪਹਿਲਾਂ ਪਕੌੜੇ ਖਿਲਾਓ, ਮੈਨੂੰ ਭੁੱਖ ਬਹੁਤ ਲੱਗੀ ਆ। ਉਹਦੀ ਝੋਲੀ 'ਚ ਸਿਰ ਵੀ ਪਾ ਦਿੰਦੇ ਜਿਹੜਾ ਚੱਲ ਕੇ ਦਰ ਤੇ ਆ ਜਾਵੇ। ਸਿੱਖਾਂ ਦੀ, ਕਿਸਾਨਾਂ ਦੀ, ਪੰਜਾਬੀਆਂ ਦੀ ਇਹ ਫਿਤਰਤ ਹੈ, ਜਿਹੜਾ ਚੱਲ ਕੇ ਆ ਜਾਵੇ ਨਾ, ਉਹਨੂੰ ਕੱਖ ਨਹੀਂ ਕਹਿੰਦੇ। ਜਿਹੜਾ ਆਕੜ 'ਚ ਰਵੇ, ਉਹਦੀ ਆਕੜ ਭੰਨਣਾ ਜਾਣਦੇ ਆ।
ਇਹ ਅਸੀਂ ਜੀ ਬੀਜੇਪੀ ਦਾ ਵਿਰੋਧ ਕਰ ਰਹੇ ਹਾਂ। ਉਸ ਦਾ ਕਾਰਨ ਇਹ ਹੈ, ਜਦੋਂ ਅਸੀਂ ਤੇਰਾਂ ਮਹੀਨੇ ਉੱਥੇ ਬੈਠੇ ਰਹੇ ਹਾਂ, ਮੋਦੀ ਸਾਹਿਬ ਨੇ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਸੀ, ਲੰਮਾ ਲਿਟ ਕੇ ਬੰਗਲਾ ਸਾਹਿਬ ਜਾ ਕੇ ਸਹੁੰ ਖਾ ਕੇ ਆਖਿਆ ਕਿ ਮੇਰੀ ਕੋਈ ਤਪੱਸਿਆ 'ਚ ਫਰਕ ਰਹਿ ਗਿਆ, ਮੈਂ ਇਹ ਤਿੰਨੇ ਕਾਨੂੰਨ ਵਾਪਸ ਲੈਣਾ, ਕਾਲੇ ਕਾਨੂੰਨ ਜਿਹਨੂੰ ਕਹਿੰਦੇ ਆ ਕਿਸਾਨ, ਤੇ ਮੈਂ ਉਹਨਾਂ ਤੇ ਮਤਾ ਪਾਸ ਕਰਾ ਕੇ ਤੇ ਉਹਨੂੰ ਹੱਲ ਕਰ ਦੂੰਗਾ। ਅੱਜ ਦੇਖ ਲਓ ਕਿੰਨਾ ਟਾਈਮ ਹੋ ਗਿਆ, ਉਹ ਗੱਲ ਤੇ ਪੂਰਾ ਨਹੀਂ ਉਤਰਿਆ। ਸਭ ਤੋਂ ਝੂਠਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ ਭਾਰਤ ਦਾ। ਦੂਸਰੀ ਗੱਲ ਇਹ ਹੈ ਕਿ ਜਦੋਂ ਅਸੀਂ ਕਹਿੰਦੇ ਹਾਂ ਕਿਸਾਨ ਕਿ ਜੋ ਵੀ ਤੁਸੀਂ ਕੁਛ ਕਰਨਾ ਅਮਨ ਸ਼ਾਂਤੀ, ਤੇ ਅਸੀਂ ਕੋਈ ਧਰਨਾ ਮੁਜ਼ਾਹਰਾ ਕਰਨਾ, ਦਿੱਲੀ ਆਉਣਾ, ਪਾਰਲੀਮੈਂਟ ਘੇਰਨੀ ਹੈ, ਸਾਨੂੰ ਜਾਣ ਦੇਣਾ ਚਾਹੀਦਾ। ਇਹ ਕੀ ਕਰਦਾ? ਸੜਕਾਂ ਦੇ ਉੱਤੇ ਕੰਧਾਂ ਕੱਢਤੀਆਂ, ਕਿੱਲ ਕੱਢਤੇ, ਦਸ ਕਿਸਮ ਦੀ ਇੱਕ ਇੱਕ ਉਸ ਨੂੰ ਜੁੜੀ ਹੈ ਨਾ, ਉਹ ਰੋਕ ਕੇ ਸਾਡੇ ਤੇ ਜ਼ੁਲਮ ਕੀਤਾ, ਉਸ ਜ਼ੁਲਮ ਦਾ ਵਿਰੋਧ ਹੈ।
ਅੱਜ ਦੀ ਗੱਲ ਕਰੀਏ ਆਪਾਂ, ਅੱਜ ਦੀ ਅੱਜ
ਦੂਜੀ ਗੱਲ ਜਿਹੜਾ ਵੋਟ ਹੈ, ਅਸੀਂ ਭਾਰਤ ਦਾ ਸੰਵਿਧਾਨ ਬਚਾਉਣ ਲਈ ਸੰਯੁਕਤ ਕਿਸਾਨ ਮੋਰਚੇ ਦਾ ਇੱਕ ਫੈਸਲਾ ਹੈ, ਭਾਰਤ ਬਚਾਉਣਾ, ਮੋਦੀ ਭਜਾਉਣਾ, ਭਾਰਤ ਦਾ ਸੰਵਿਧਾਨ ਬਚਾਉਣਾ, ਕਿਸਾਨ ਬਚਾਉਣਾ, ਦੁਕਾਨਦਾਰ ਬਣਾਉਣਾ ਬਚਾਉਣਾ, ਮੁਲਾਜ਼ਮ ਬਚਾਉਣਾ ਔਰ ਭਾਰਤ ਦੀ ਭੂਮੀ ਕਾਰੋਬਾਰ ਘਰਾਣਿਆਂ ਤੋਂ ਬਚਾਉਣੀ ਹੈ। ਸਾਡਾ ਮੁੱਖ ਨਿਸ਼ਾਨਾ ਇਹ ਹੈ। ਜਿਹੜੇ ਦੋਸ਼ੀ ਹੈ, ਚਾਹੇ ਉਹ ਕਿਸੇ ਵੀ ਪਾਰਟੀ ਦੇ ਹੋਣ, ਉਹਨਾਂ ਤੇ ਪੂਰਾ ਮਤਲਬ ਕਟਰਾ ਸਖਤ ਹੋ ਕੇ ਉਹਨਾਂ ਨੂੰ ਕੇਸਾਂ 'ਚ ਲਿਆ ਕੇ ਅਦਾਲਤ ਰਾਹੀਂ ਸਜ਼ਾ ਮਿਲਣੀ ਚਾਹੀਦੀ ਹੈ। ਜਿਸ ਨਾਲ ਸਾਡੇ ਲਖੀਮਪੁਰ ਮਾਰੇ ਆ ਕਿਸਾਨ, ਹਾਲ ਤੱਕ ਉਹ ਬੰਦੇ ਉਵੇਂ ਤੁਰੇ ਫਿਰਦੇ, ਅਰੈਸਟ ਨਹੀਂ ਕੀਤੇ। ਇਸ ਕਰਕੇ ਅਸੀਂ ਬੀਜੇਪੀ ਦਾ ਸਾਰੇ ਪਿੰਡਾਂ 'ਚ ਨਹੀਂ, ਪੂਰੇ ਭਾਰਤ 'ਚ ਪਿੰਡਾਂ 'ਚ ਲਿਖ ਕੇ ਲਾ ਦਿਆਂਗੇ ਕਿ ਬੀਜੇਪੀ ਪਿੰਡਾਂ 'ਚ ਨਾ ਵੜੇ।
ਸਰ, ਕਿੱਦਾਂ ਵਿਰੋਧ ਜਤਾਇਆ ਜਾ ਰਿਹਾ ਅੱਜ Hans Raj Hans ਜੀ ਇੱਥੇ ਆਏ ਆ?
ਦੇਖੋ, ਅਸੀਂ ਜਦੋਂ ਦਿੱਲੀ ਦੇ ਵਿੱਚ ਮੋਰਚਾ ਲਾਇਆ ਸੀਗਾ, ਅੱਜ ਅਸੀਂ ਜਿਹੜਾ ਅੱਜ ਦਾ ਜਿਹੜਾ ਰੋਸ ਵਿਖਾਵਾ, ਜਿਹੜਾ ਭਾਰਤੀ ਜਨਤਾ ਪਾਰਟੀ ਦਾ ਜਿਹੜਾ Faridkot Lok Sabha ਤੋਂ ਉਮੀਦਵਾਰ Hans Raj Hans ਆ, ਅੱਜ ਉਹਨੇ ਇੱਥੋਂ ਆਪਦੇ ਚੋਣ ਪ੍ਰਚਾਰ ਦੀ ਸ਼ੁਰੂਆਤ ਕਰਨੀ ਸੀ।
ਆਪਾਂ ਅੱਜ ਦੀ ਗੱਲ ਕਰਦੇ ਹਾਂ।
ਅਸੀਂ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਤੇ ਕਾਲੀਆਂ ਝੰਡੀਆਂ ਨਾਲ ਉਹਨੂੰ ਜਿਹੜਾ ਇੱਥੇ ਰੋਸ ਵਿਖਾਵਾ ਕੀਤਾ ਔਰ ਅਸੀਂ ਨਾਲ ਇਹ ਮੰਗ ਵੀ ਕਰਦੇ ਹਾਂ ਕਿ ਕੇਂਦਰ ਦੀ ਭਾਰਤੀ ਜਨਤਾ ਪਾਰਟੀ ਨੇ ਜਿਹੜੇ ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਮੁਲਾਜ਼ਮਾਂ ਨਾਲ, ਸਾਰੇ ਵਰਗਾਂ ਨਾਲ ਜਿਹੜੇ ਵਾਅਦੇ ਕੀਤੇ ਸੀ ਔਰ ਦਸ ਸਾਲ ਸੱਤਾ ਦੇ ਰਾਜ ਕਰਨ ਤੋਂ ਬਾਅਦ ਵੀ ਉਹ ਪੂਰੇ ਨਹੀਂ ਕੀਤੇ। ਇਸ ਕਰਕੇ ਜਿਹੜਾ ਸਾਡਾ ਪ੍ਰੋਗਰਾਮ ਆ, ਉਹ ਅਸੀਂ ਜਿਹੜਾ ਪਿੰਡਾਂ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰਾਂਗੇ ਔਰ ਅਸੀਂ ਭਾਰਤੀ ਜਨਤਾ ਪਾਰਟੀ ਨੂੰ Punjab ਦੇ ਵਿੱਚੋਂ ਜਿਹੜਾ ਹਰਾ ਕੇ ਹੀ ਦਮ ਲਵਾਂਗੇ।
ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਲੋਕ ਸੰਘਰਸ਼ ਹਜੂਮ ਕਿਸਾਨ ਯੂਨੀਅਨ ਦਾ ਸੂਬਾ ਪ੍ਰਧਾਨ ਗੁਰਜੀਤ ਜੱਤ ਸਿੰਘ ਜੱਤ ਗਿੱਲ ਹੈ। ਸੰਯੁਕਤ ਮੋਰਚੇ ਨੂੰ ਅੱਜ ਸਾਰੇ ਜੋ ਇੰਡੀਆ ਦੇ ਵਿੱਚ ਬੀਜੇਪੀ ਸਰ ਬੀਜੇਪੀ ਦੇ ਜਿਹੜੇ ਜਿੰਨੇ ਵੀ ਕੈਂਡੀਡੇਟ ਆ, ਉਹਨਾਂ ਦਾ ਵਿਰੋਧ ਹੋ ਰਿਹਾ ਹੈ। ਕਾਰਨ ਕੀ ਹੈ ਕਿ ਜਿਹੜਾ ਬੀਜੇਪੀ ਦਾ ਮੁਖੀ ਹੈ, ਨਰਿੰਦਰ ਮੋਦੀ, ਉਹ ਜਦੋਂ ਵੀ ਦਸ ਸਾਲ ਹੋ ਗਏ, ਭਾਵੇਂ ਕਿਸਾਨ ਹੈ, ਭਾਵੇਂ ਮਜ਼ਦੂਰ ਹੈ, ਭਾਵੇਂ ਕੋਈ ਵੀ ਵਪਾਰੀ ਹੈ, ਉਹਨਾਂ ਨਾਲ ਝੂਠ ਹੀ ਮਾਰ ਕੇ ਵੋਟਾਂ ਲਈਆਂ। ਜਿੰਨੇ ਵੀ ਉਹਨਾਂ ਨੇ ਵਾਅਦੇ ਕੀਤੇ, ਕੋਈ ਪੂਰਾ ਨਹੀਂ ਕੀਤਾ। ਇਸੇ ਤਰ੍ਹਾਂ ਜਦੋਂ ਸੰਯੁਕਤ ਮੋਰਚਾ ਦਿੱਲੀ 'ਚ ਧਰਨਾ ਲਾ ਰਿਹਾ ਸੀ, ਉਹਦੇ ਨਾਲ ਵੀ ਜਿੰਨੇ ਵਾਅਦੇ ਕੀਤੇ, ਕੋਈ ਪੂਰਾ ਨਹੀਂ ਕੀਤਾ। ਇਸ ਕਰਕੇ ਅਸੀਂ ਸਾਰੀਆਂ ਜਥੇਬੰਦੀਆਂ ਇਹ ਵਿਰੋਧ ਕਰਦੇ ਹਾਂ ਬੀਜੇਪੀ ਦੀਆਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਮੋਦੀ ਨਾ ਲਿਆਂਦਾ ਜਾਵੇ। ਇਸ ਕਰਕੇ ਕਾਰਨ ਕੀ ਹੈ ਵੀ ਅਸੀਂ Punjab ਦੇ ਜਿੰਨੇ ਵੀ ਟਿਕਟਾਂ ਮਿਲ ਗਈਆਂ ਐਮਪੀਆਂ ਨੂੰ ਦਿੱਤੀਆਂ, ਬੀਜੇ
ਅਗਰ ਪਿੰਡਾਂ ਵਿੱਚ ਆਉਂਦੇ ਆ ਤਾਂ ਕਿਸ ਤਰ੍ਹਾਂ ਦਾ
ਪੂਰਾ ਵਿਰੋਧ ਹੋਊਗਾ। ਪਰ ਇੱਕੋ ਹੀ ਗੱਲ ਮੇਰੀ, ਜਿਹੜੇ ਬੀਜੇਪੀ ਨੇ Punjab ਦੇ ਕੈਂਡੀਡੇਟਾਂ ਨੇ ਬੀਜੇਪੀ ਤੋਂ ਟਿਕਟ ਉਹ ਲਈਆਂ ਟਿਕਟਾਂ, ਅਸੀਂ ਉਹਨਾਂ ਨੂੰ ਆਪਦੇ ਭਰਾਵਾਂ ਤੌਰ ਤੇ ਬੇਨਤੀ ਕਰਦੇ ਹਾਂ, ਜੇ ਕਿਸਾਨਾਂ ਨਾਲ ਉਹਨਾਂ ਨੂੰ ਹਮਦਰਦੀ ਹੈ ਤਾਂ ਉਹਨਾਂ ਦੀਆਂ ਟਿਕਟਾਂ ਵਾਪਸ ਕਰਕੇ ਉਹਨਾਂ ਸਾਡੇ ਵਾਂਗੂ ਵਿਰੋਧ ਕਰਨ, ਇਹੀ ਸਾਡੀ ਉਹਨਾਂ ਨੂੰ ਅਪੀਲ ਹੈ।